Good morning student. ਅੱਜ ਆਪਾਂ PSTET paper ਦੇ ਪੰਜਾਬੀ ਪਾਰਟ ਦੀ ਤਿਆਰੀ ਕਰਾਂਗੇ ਤੇ ਅੱਜ ਦਾ ਜਿਹੜਾ ਆਪਾਂ ਟੌਪਿਕ ਚੁਣਿਆ ਹੋਇਆ ਹੈ, ਪੰਜਾਬੀ ਭਾਸ਼ਾ ਤੇ ਵਿਆਕਰਣ। ਜਿਨ੍ਹਾਂ ਨਿਯਮਾਂ ਦੁਆਰਾ ਕਿਸੇ ਭਾਸ਼ਾ ਦਾ ਸਹੀ ਗਿਆਨ ਪ੍ਰਾਪਤ ਕੀਤਾ ਜਾਵੇ, ਉਹਨਾਂ ਨਿਯਮਾਂ ਨੂੰ ਕੀ ਕਿਹਾ ਜਾਂਦਾ ਹੈ? ਬੋਲੀ, ਲਿਖਤੀ ਬੋਲੀ, ਵਰਣਬੋਧ ਜਾਂ ਵਿਆਕਰਣ? ਤਾਂ ਇਹਦਾ ਆਨਸਰ ਆਏਗਾ ਵਿਆਕਰਣ। ਜੀ, ਸੈਕਿੰਡ ਕੁਐਸਚਨ ਹੈ, ਜਿਸ ਦੁਆਰਾ ਅੱਖਰਾਂ, ਲਗਾ ਮਾਤਰਾ, ਲਗਾਖਰਾਂ ਦਾ ਗਿਆਨ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਸ਼ਬਦਬੋਧ, ਬੋਲੀ, ਵਰਣਬੋਧ ਜਾਂ ਵਾਕਬੋਧ? ਦੇਖੋ, ਅੱਖਰਾਂ ਦਾ ਗਿਆਨ ਹੁੰਦਾ ਹੋਵੇ, ਅੱਖਰ ਕੀ ਹੁੰਦੇ ਆ? ਵਰਨ ਹੁੰਦੇ ਆ, ਸੋ ਆਏਗਾ ਵਰਣਬੋਧ। ਜਿਸ ਦੁਆਰਾ ਸ਼ਬਦਾਂ ਦਾ ਪੂਰਾ ਗਿਆਨ ਪ੍ਰਾਪਤ ਕੀਤਾ ਜਾਂਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਵਾਕਬੋਧ, ਸ਼ਬਦਬੋਧ, ਵਰਣਬੋਧ ਤੇ ਬੋਲਚਾਲ ਦੀ ਬੋਲੀ। ਹੁਣ ਉਹਨਾਂ ਨੇ ਕਿਹਾ ਸ਼ਬਦਾਂ ਦਾ ਪੂਰਾ ਗਿਆਨ ਪ੍ਰਾਪਤ ਹੁੰਦਾ ਹੋਵੇ, ਜਿਹਦੇ ਰਾਹੀਂ ਸਾਨੂੰ ਸ਼ਬਦਾਂ ਦਾ, ਹੁਣ ਸ਼ਬਦਾਂ ਦਾ ਗਿਆਨ ਕਿੱਥੋਂ ਹੁੰਦਾ? ਜਿਹ 'ਚ ਸਾਨੂੰ ਸ਼ਬਦਾਂ ਦਾ ਪੂਰਾ ਗਿਆਨ ਦਿੱਤਾ ਹੁੰਦਾ ਏ, ਆ ਜਾਏਗਾ ਸ਼ਬਦ, ਸ਼ਬਦਾਂ ਤੋਂ ਸ਼ਬਦਬੋਧ। ਜਿਸ ਦੁਆਰਾ ਵਾਕ ਰਚਨਾ ਅਤੇ ਉਹਨਾਂ ਦੀ ਬਣਤਰ ਦਾ ਗਿਆਨ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਜਿਹਦੇ ਦੁਆਰਾ ਵਾਕ ਰਚਨਾ ਅਤੇ ਉਹਦੀ ਬਣਤਰ ਦਾ ਗਿਆਨ ਹੁੰਦਾ ਹੋਵੇ, ਤਾਂ ਇਹਦੇ ਲਈ ਵੀ ਸਾਡੇ ਕੋਲ ਚਾਰ ਆਪਸ਼ਨ ਹੈ: ਵਾਕਬੋਧ, ਬੋਲੀ, ਸ਼ਬਦਬੋਧ ਤੇ ਵਰਣਬੋਧ। ਇੱਥੋਂ ਯਾਦ ਰੱਖ ਲੈਣਾ ਸਿੱਧਾ, ਵਾਕ ਤੋਂ ਵਾਕਬੋਧ। ਮਨ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਸ਼ਬਦਾਂ ਰਾਹੀਂ ਜਿਹੜੇ ਵਿਚਾਰ ਪ੍ਰਗਟਾਏ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦੇ ਲਈ ਚਾਰ ਆਪਸ਼ਨ ਹੈ: ਲਿਖਤੀ ਬੋਲੀ, ਵਾਕ, ਸ਼ਬਦ ਜਾਂ ਬੋਲੀ। ਉਹਨਾਂ ਨੇ ਕਿਹਾ ਕਿ ਮਨ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਜਿਹੜੇ ਸ਼ਬਦ ਆਪਾਂ ਬੋਲੇ ਜਾਂਦੇ ਆ, ਹੈ ਨਾ, ਉਹਨਾਂ ਨੂੰ ਕੀ ਕਹਿੰਦੇ ਆ? ਬੋਲੀ। ਜਿਹੜੀ ਬੋਲੀ ਦੀ ਵਰਤੋਂ ਅਸੀਂ ਹਰ ਰੋਜ਼ ਇੱਕ ਦੂਸਰੇ ਨਾਲ ਗੱਲਬਾਤ ਕਰਨ ਲਈ ਕਰਦੇ ਹਾਂ, ਉਸ ਨੂੰ ਕੀ ਕਹਿੰਦੇ ਆ? ਡੇਲੀ ਯੂਜ਼ ਕਰਦੇ ਆ, ਹੈ ਨਾ, ਇੱਕ ਦੂਜੇ ਨਾਲ ਗੱਲਬਾਤ ਕਰਨ ਲਈ, ਤੋਂ ਆਏਗਾ ਬੋਲ ਚਾਲ ਦੀ ਬੋਲੀ। ਜਿਹੜੀ ਬੋਲੀ ਸਾਹਿਤ ਰਚਨਾ ਕਰਨ ਦੇ ਸਮੇਂ ਵਰਤੀ ਜਾਂਦੀ ਹੈ, ਸਾਹਿਤ ਨੂੰ ਰਚਣ ਲਈ, ਭਾਵ ਕਿ ਹੈ ਨਾ, ਸਾਹਿਤ ਨੂੰ ਲਿਖਣ ਦੇ ਲਈ, ਹੈ ਨਾ, ਉਸ ਨੂੰ ਕੀ ਕਿਹਾ ਜਾਂਦਾ ਹੈ? ਬੋਲਚਾਲ ਦੀ ਬੋਲੀ, ਆਮ ਬੋਲੀ, ਮਾਂ ਬੋਲੀ ਜਾਂ ਲਿਖਤੀ ਬੋਲੀ? ਹੁਣ ਦੇਖੋ, ਲਿਖਣ ਲਈ, ਸਾਹਿਤ ਨੂੰ ਰਚਨਾ ਮਤਲਬ ਲਿਖਣ ਦੇ ਲਈ, ਤੇ ਫਿਰ ਆਏਗਾ ਲਿਖਤੀ ਬੋਲੀ। ਉਸ ਤੋਂ ਬਾਅਦ ਚੋਂ ਨੈਕਸਟ ਹੈ, ਆਪਣੀ ਗੱਲਬਾਤ ਦੌਰਾਨ ਜੋ ਆਵਾਜ਼ਾਂ ਅਸੀਂ ਆਪਣੇ ਮੂੰਹ ਰਾਹੀਂ ਕੱਢਦੇ ਹਾਂ, ਉਹਨਾਂ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਹਨ? ਸ਼ਬਦ, ਵਾਕ, ਲਿਪੀ ਜਾਂ ਵਰਣ? ਤਾਂ ਇਹਦਾ ਆਨਸਰ ਆਏਗਾ ਸ਼ਬਦ।
ਚਲੋ ਅਗਲਾ, ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਿਕਲਦਾ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਜਿਨ੍ਹਾਂ ਦਾ ਕੋਈ ਅਰਥ ਹੋਵੇ। ਚਾਰ ਆਪਸ਼ਨ ਹੈ: ਸ਼ਬਦ, ਨਿਰਾਰਥਕ ਸ਼ਬਦ, ਸਾਰਥਕ ਸ਼ਬਦ ਜਾਂ ਸ਼ਬਦ ਬੋਧ। ਦੇਖੋ, ਜਿਨ੍ਹਾਂ ਦਾ ਅਰਥ ਨਿਕਲਦਾ ਹੋਵੇ, ਕੋਈ ਮੀਨਿੰਗ ਨਿਕਲਦਾ ਹੋਵੇ, ਉਹਨਾਂ ਨੂੰ ਕਹਿੰਦੇ ਆਪਾਂ ਸਾਰਥਕ ਸ਼ਬਦ। ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਾ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਦੇਖੋ, ਜਿਨ੍ਹਾਂ ਦਾ ਅਰਥ ਹੀ ਨਹੀਂ ਨਿਕਲਦਾ, ਉਹ ਕੀ ਹੋ ਗਏ? ਨਿਰਾਰਥਕ ਸ਼ਬਦ। ਬੋਲੀ ਨੂੰ ਲਿਖਣ ਸਮੇਂ ਜਿਨ੍ਹਾਂ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ? ਹੁਣ ਬੋਲੀ ਨੂੰ ਲਿਖਣ ਦੇ ਲਈ ਜਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਨੂੰ ਕੀ ਕਹਿੰਦੇ ਹਨ? ਚਾਰ ਆਪਸ਼ਨ ਆ: ਵਿਆਕਰਣ, ਲਿਪੀ, ਬੋਲੀ ਜਾਂ ਸ਼ਬਦ। ਲਿਖਣ ਦੇ ਲਈ ਜਿਹੜੀ ਯੂਜ਼ ਕੀਤੀ ਜਾਂਦੀ, ਉਹਨੂੰ ਕਹਿੰਦੇ ਆ ਲਿਪੀ। ਹੇਠ ਲਿਖੇ ਸ਼ਬਦਾਂ ਵਿੱਚੋਂ ਸਾਰਥਕ ਸ਼ਬਦ ਕਿਹੜਾ ਹੈ? ਹੁਣ ਇਹਨਾਂ ਚੋਂ ਸਾਰਥਕ ਸ਼ਬਦ ਕਿਹੜੇ ਹੁੰਦੇ ਆ? ਜਿਹੜੇ ਕਿ ਜਿਨ੍ਹਾਂ ਦਾ ਕੋਈ ਅਰਥ ਨਿਕਲਦਾ ਹੋਵੇ। ਹੁਣ ਰੋਟੀ ਕੋਈ ਵਰਡ ਨਹੀਂ ਹੋਇਆ ਨਾ, ਸ਼ਬਦ ਨਹੀਂ ਹੋਇਆ, ਦੁੱਧ, ਕੁਲਮ, ਹੈ ਨਾ, ਬਟ ਆਹ ਸ਼ਬਦ ਸਹੀ ਲਿਖਿਆ ਆ, ਕਿਤਾਬ, ਠੀਕ ਹੈ, ਇਹ ਹੋ ਗਿਆ ਸਾਰਥਕ ਸ਼ਬਦ। ਹੇਠ ਲਿਖਿਆ ਸ਼ਬਦਾਂ ਵਿੱਚੋਂ ਨਿਰਾਰਥਕ ਸ਼ਬਦ ਕਿਹੜਾ ਹੈ? ਨਿਰਾਰਥਕ ਕਿਹੜੇ ਹੁੰਦੇ ਆ? ਜਿਨ੍ਹਾਂ ਦਾ ਕੋਈ ਅਰਥ ਨਹੀਂ ਨਿਕਲਦਾ ਹੈਗਾ। ਮਕਾਨ, ਇਹ ਤਾਂ ਸਹੀ ਵਰਡ ਹੈ, ਚਾਕੂ ਦਾ ਵੀ ਨਿਕਲਦਾ ਹੈ, ਕਾਪੀ ਦਾ ਵੀ, ਇਹ ਹੋ ਗਿਆ ਗਲਤ ਵਰਡ, ਹੈ ਨਾ। ਕਤੂਬ ਕੋਈ ਵਰਡ ਨਹੀਂ ਹੁੰਦਾ। ਪੰਜਾਬੀ ਵਰਣਮਾਲਾ ਨੂੰ ਕੀ ਕਿਹਾ ਜਾਂਦਾ ਹੈ? ਹੁਣ ਕੀ ਕਹਿੰਦੇ ਆ ਪੰਜਾਬੀ ਦੀ ਜਿਹੜੀ ਵਰਣਮਾਲਾ ਆ? ਸੀਹਰਫੀ, 52 ਅੱਖਰੀ, 35 ਅੱਖਰੀ ਜਾਂ 12 ਮਾਹ? ਤੋਂ ਕੀ ਕਹਿੰਦੇ ਆ? 35 ਅੱਖਰੀ, ਕਿਉਂਕਿ ਇਹਦੇ ਵਿੱਚ 35 ਅੱਖਰ ਹੁੰਦੇ ਹਨ। ਫਾਰਸੀ ਬੋਲੀ ਦੇ ਪ੍ਰਭਾਵ ਕਾਰਨ ਕਿਹੜੇ ਅੱਖਰ ਹੇਠ ਬਿੰਦੀ ਲਾਈ ਜਾਂਦੀ ਹੈ? ਹੁਣ ਇਹਦੇ ਵਿੱਚੋਂ ਚਾਰ ਆਪਸ਼ਨਾਂ ਦਿੱਤੇ ਹੋਏ ਆ, ਕਿਹੜੇ ਅਕਸ਼ਰ ਆ ਜਿਨ੍ਹਾਂ ਵਿੱਚ ਬਿੰਦੀ ਲੱਗਦੀ ਹੈ ਲਾਸਟ 'ਚ? ਹੁੰਦੀ ਦੇ ਦਿਓ। ਜਦੋਂ ਊੜਾ ਐੜਾ ਆਪਾਂ ਕਰਦੇ ਹਾਂ, ਲਾਸਟ ਵਾਲੀ ਲਾਈਨ ਹੁੰਦੀ ਹੈ ਨਾ, ਜਿੱਥੇ ਸੱਸੇ ਪੈਰ ਬਿੰਦੀ ਸਾ ਬੋਲੇ, ਹੈ ਨਾ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਹੈ ਨਾ, ਇਹ ਆ ਗਏ। ਕਿਹੜੇ ਅੱਖਰ ਕਿਸੇ ਹੋਰ ਅੱਖਰ ਦੇ ਮੇਲ ਤੋਂ ਬਿਨਾਂ ਹੀ ਬੋਲੇ ਜਾ ਸਕਦੇ ਹਨ, ਉਹਨਾਂ ਨੂੰ ਕੀ ਕਹਿੰਦੇ ਹਨ? ਜਿਹੜੇ ਅੱਖਰ ਬਿਨਾਂ ਕਿਸੇ ਦੂਸਰੇ ਅੱਖਰਾਂ ਦੀ ਹੈਲਪ ਦੇ ਆਪਣੇ ਆਪ ਬੋਲੇ ਜਾਂਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਅਨੁਨਾਸਿਕ, ਵਿਅੰਜਕ, ਸਵਰ ਜਾਂ ਦੁੱਤ ਅੱਖਰ। ਤੋਂ ਹੁੰਦੇ ਆ ਸਵਰ। ਸਵਰ ਨੂੰ ਬੋਲਣ ਲਈ ਸਾਨੂੰ ਕਿਸੇ ਅਕਸ਼ਰ ਦੀ ਜ਼ਰੂਰਤ ਨਹੀਂ ਪੈਂਦੀ, ਆਪਣੇ ਆਪ ਬੋਲੇ ਜਾਂਦੇ ਆ।
ਅੱਗੇ ਆ ਗਿਆ, ਜਿਹੜੇ ਅੱਖਰ ਦੂਜੇ ਅੱਖਰਾਂ ਲਗਾ ਮਾਤਰਾ ਨਾਲ ਮਿਲ ਕੇ ਆਪਣੀ ਆਵਾਜ਼ ਪੈਦਾ ਕਰਨ, ਉਹਨਾਂ ਨੂੰ ਕੀ ਕਹਿੰਦੇ ਹਨ? ਜਿਹੜੇ ਅੱਖਰ ਨੂੰ ਬੋਲਣ ਦੇ ਲਈ, ਉਹਨਾਂ ਦੇ ਉਚਾਰਨ ਲਈ ਸਾਨੂੰ ਦੂਸਰੇ ਅੱਖਰਾਂ ਦੀ ਜ਼ਰੂਰਤ ਪੈਂਦੀ ਹੈ ਨਾ, ਜੋੜ ਕੇ ਬਣਾਉਣੇ ਪੈਂਦੇ, ਉਹਨਾਂ ਨੂੰ ਕੀ ਕਹਿੰਦੇ ਆ? ਵਿਅੰਜਨ। ਸੋ ਇਹ ਸਾਰੇ ਜਿਹੜੇ ਆ PSTET ਦੇ ਪੰਜਾਬੀ ਪਾਰਟ ਦਾ ਜਿਹੜਾ ਹੈਗਾ ਆ, ਉਹਦੇ ਲਈ ਬਹੁਤ ਇੰਪੋਰਟੈਂਟ ਹੈ। ਸੋ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਐਂਡ ਸਬਸਕ੍ਰਾਈਬ ਕਰਿਓ ਚੈਨਲ ਨੂੰ।